ਤੇ ਬਾਈ ਜੀ ਮਾਡਲ ਕਿੰਨੇ ਆ ਗਿਆ?
ਮਾਡਲ 2002।
2002। ਤੇ ਜੇ ਜਸਵੰਤ ਰੇਟ ਦੀ ਗੱਲ ਕਰੀਏ ਬਲਵੰਤ?
ਰੇਟ ਬਾਈ ਜੀ ਮੰਡੀ ਦਾ ਰੇਟ ਤਾਂ ਹੈਗਾ 2,80,000 ਰੁਪਈਆ।
ਠੀਕ ਹੈ ਜੀ।
ਤੇ ਆਪਾਂ ਰੇਟ ਦੇ ਦਾਂਗੇ 2,55,000 ਰੁਪਈਏ ਦਾ।
ਕਿੰਨੇ ਆ ਗਿਆ ਬਲਵੰਤ?
ਮਾਡਲ ਜੀ 98।
98 ਮਾਡਲ ਆ ਗਿਆ ਤੇ ਰੇਟ ਦੀ ਗੱਲ ਕੀਤੀ ਜਾਵੇ?
2,90,000 ਰੁਪਈਆ ਰੇਟ ਆ ਵੀਰੇ।
2,90,000 ਡਿਮਾਂਡ ਹੈ।
ਡਿਮਾਂਡ ਹੈ ਜੀ।
ਤੇ ਮੌਕੇ ਤੇ?
ਮੌਕੇ 2,65,000 ਰੁਪਈਏ ਦਾ।
ਮਾਡਲ ਕਿੰਨੇ ਆ ਗਿਆ ਜਸਵੰਤ?
ਮਾਡਲ 2005 ਜੀ।
2005।
ਹਾਂਜੀ।
ਤੇ 2005 ਦਾ ਰੇਟ ਕਿੰਨਾ ਆ ਗਿਆ ਜਸਵੰਤ?
3,65,000 ਰੁਪਈਆ ਜੀ।
3,65,000 ਮਿੱਤਰੋ ਇਹਦੀ ਡਿਮਾਂਡ ਹੈ।
ਹਾਂਜੀ।
ਬਾਕੀ ਮੌਕੇ ਤੇ?
3,45,000 ਰੁਪਏ ਰੇਟ ਦੇ ਦਾਂਗੇ।
ਤੇ ਇਹਦਾ ਮਾਡਲ ਕਿੰਨੇ ਆ ਗਿਆ ਜਸਵੰਤ?
2007 ਜੀ।
2007 ਦਾ ਰੇਟ ਕਿੰਨਾ ਆ ਗਿਆ ਬਾਈ?
3,15,000 ਰੁਪਈਆ।
ਇਹ ਤਾਂ ਡਿਮਾਂਡ ਆ ਗਈ। ਤੇ ਮੌਕੇ ਤੇ?
ਡਿਮਾਂਡ ਹੈ ਜੀ। ਇਹ ਰੇਟ ਦੇ ਦਾਂਗੇ 2,95,000 ਰੁਪਈਏ ਦਾ।
ਦੋ ਮਾਡਲ ਕਿੰਨੇ ਆ ਗਿਆ ਇਹ ਜਸਵੰਤ?
ਮਾਡਲ 21 ਜੀ।
21 ਮਾਡਲ ਆ ਗਿਆ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਜਸਵੰਤ?
ਰੇਟ ਤਾਂ ਬਈ ਇਹਦਾ 5,45,000 ਰੁਪਈਆ ਹੈਗਾ।
5,45,000 ਡਿਮਾਂਡ ਹੈ।
ਹਾਂਜੀ।
ਤੇ ਮੌਕੇ ਤੇ?
ਮੌਕੇ ਦੇ ਰੇਟ ਦੇ ਦਾਂਗੇ 5.25 ਲੱਖ ਰੁਪਈਏ ਦਾ।
ਸਵਾ ਮਾਡਲ ਆ ਗਿਆ ਸੀ ਬਾਈ?
ਇਹ ਮਾਡਲ 2004 ਵੀਰੇ।
2004 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
270।
270 ਡਿਮਾਂਡ ਹੈ।
ਡਿਮਾਂਡ ਹੈ ਜੀ।
ਤੇ ਮੌਕੇ ਤੇ?
2,45,000 ਰੁਪਈਏ ਦਾ।
ਦੋ।
ਹਾਂਜੀ।
ਤੇ 99 ਮਾਡਲ ਆ ਬਾਈ?
99 ਮਾਡਲ ਹੈ।
99 ਮਾਡਲ ਦਾ ਰੇਟ ਕਿੰਨਾ ਆ ਗਿਆ ਜਸਵੰਤ?
ਰੇਟ ਤਾਂ 1,45,000 ਰੁਪਈਏ ਦਾ।
1,45,000 ਡਿਮਾਂਡ ਆ ਗਈ ਤਾਂ।
ਹਾਂਜੀ।
ਤੇ ਮੌਕੇ ਤੇ?
1,20,000 ਦਾ।
ਲਓ ਵੀ ਮਿੱਤਰੋ, ਆਪਾਂ ਪਿੰਡ ਖੁੱਡੀ ਦੇ ਵਿੱਚ ਖੜੇ ਆ ਤੇ ਜਿੱਥੇ ਬਾਈ ਬਲਵੰਤ ਆਪਣੇ ਨਾਲ ਜੁੜਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਬਲਵੰਤ ਬਾਈ?
ਬਹੁਤ ਚੜ੍ਹਦੀ ਕਲਾ।
ਤੇ ਬਾਈ ਜੀ ਪਹਿਲਾਂ ਤਾਂ ਲੋਕੇਸ਼ਨ ਦੱਸੋ ਆਪਣੀ।
ਆਪਣਾ ਬਾਈ ਜੀ ਖੁੱਡੀ ਰੋਡ ਹੰਡਿਆਇਆ।
ਠੀਕ ਹੈ ਜੀ।
ਤੇ ਹੰਡਿਆਏ ਕਿੰਨੇ ਹੋ ਤਾਂ ਤੇ ਆਪਣਾ ਮੰਦਰ ਟੱਪ ਕੇ ਹੈਗਾ।
ਠੀਕ ਹੈ ਜੀ।
ਆਪਣੇ ਘਰ ਨੇ ਤੇ ਇੱਧਰ ਆਪਣੇ ਫਾਟਕ ਆ ਜਾਂਦੇ ਨੇ, ਰੇਲਵੇ ਟਰੈਕ ਆ ਗਿਆ।
ਰੇਲਵੇ ਟਰੈਕ ਆ ਗਿਆ। ਠੀਕ ਹੈ ਜੀ।
ਇਹ ਨਾਲ ਆਪਣਾ ਅੰਡਰ ਬ੍ਰਿਜ ਦੇ ਲਵੇ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਲਓ ਵੀ ਇਹ ਬਾਈ ਦੀ ਲੋਕੇਸ਼ਨ ਹੈ ਨਾ, ਜੇ ਤੁਸੀਂ ਹੰਡਿਆਏ ਵਾਲੇ ਪਾਸਿਓਂ ਆਉਣੇ ਹੋ ਤਾਂ ਪਹਿਲੀ ਪਈ ਬਾਈਆਂ ਦੇ ਘਰ ਨੂੰ ਆਉਂਦੀ ਹੈ ਸਿੱਧੀ, ਠੀਕ ਹੈ, ਮੰਦਰ ਟੱਪਣ ਸਾਰ ਹੈ। ਜੇ ਤੁਸੀਂ ਬਰਨਾਲੇ ਵਿੱਚ ਦੀ ਖੁੱਡੀ ਨੂੰ ਆਉਣੇ ਹੋ, ਸਿੱਧਾ ਅੰਡਰ ਬ੍ਰਿਜ ਟੱਪ ਕੇ ਸਿੱਧਾ ਤੁਸੀਂ ਇੱਥੇ ਆ ਕੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਨਾਲ ਹੀ ਰੇਲਵੇ ਟਰੈਕ ਹੈ ਬਾਈ ਦੇ। ਤੇ ਆਜੋ ਆਪਾਂ ਹੁਣ 855 ਤੋਂ ਸਟਾਰਟ ਕਰਦੇ ਆ, ਆਜੋ। ਲਓ ਵੀ ਮਿੱਤਰੋ, ਮੂਹਰੇ 855 ਆ ਗਿਆ ਬਾਹਰ ਪੰਪ ਵਾਲਾ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਤੇ ਰੰਗ ਪੇਂਟ ਦਾ ਕਿਵੇਂ ਆ ਬਲਵੰਤ?
ਸਾਰਾ ਬਾਈ ਰੀਜਨਲ ਟਰੈਕਟਰ ਆ।
ਸਾਰਾ ਰੀਜਨਲ?
ਹਾਂਜੀ।
ਸਾਰਾ ਰੀਜਨਲ ਟਰੈਕਟਰ ਹੈ ਬਾਈ ਰੰਗ ਪੇਂਟ ਦਾ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ ਬਲਵੰਤ?
ਟਾਇਰ ਬਾਈ 90 ਪੈਸੇ ਟਾਇਰ।
90 ਪੈਸੇ ਟਾਇਰ ਚੌਕੜਾ ਪਏ ਨੇ ਬਾਈ, ਹਨਾ?
ਹਾਂਜੀ, ਇੱਕ 16 ਨੰਬਰ 1।
ਜੇ ਕੇ 16 ਨੰਬਰ ਬਣਦੇ ਨੇ 14 ਨੂੰ 28 ਵਾਲੇ।
14 ਨਾ 13 ਦੇ।
13 ਦੇ ਨੇ, 13 ਵਾਲੇ ਟਾਇਰ ਨੇ ਬਾਈ।
13।
ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇੰਜਨ ਗੇਅਰ ਦਾ ਕਿਵੇਂ ਬਲਵੰਤ?
ਇੰਜਨ ਕਹਿੰਦਾ ਬਾਈ ਓਕੇ ਜਮਾਂ ਨਾ।
ਓਕੇ ਹੈ।
ਹਾਂਜੀ, ਬਾਹਰ ਕੇ ਤਸੱਲੀ ਕਰਕੇ ਲੈ ਜਾਏ ਬੰਦਾ।
ਠੀਕ ਹੈ। ਠੀਕ ਹੈ ਜੀ, ਬਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਜਾ ਸਕਦੇ ਹੋ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਹੈ। ਤੇ ਬਾਈ ਜੀ ਮਾਡਲ ਕਿੰਨੇ ਆ ਗਿਆ?
ਮਾਡਲ 2002।
2002। ਤੇ ਜੇ ਜਸਵੰਤ ਰੇਟ ਦੀ ਗੱਲ ਕਰੀਏ ਬਲਵੰਤ?
ਰੇਟ ਬਾਈ ਜੀ ਮੰਡੀ ਦਾ ਰੇਟ ਤਾਂ ਹੈਗਾ 2,80,000 ਰੁਪਈਆ।
ਠੀਕ ਹੈ ਜੀ।
ਤੇ ਆਪਾਂ ਰੇਟ ਦੇ ਦਾਂਗੇ 2,55,000 ਰੁਪਈਏ ਦਾ।
ਠੀਕ ਹੈ ਜੀ।
ਬਾਈ ਸਿਕੰਦਰ ਦੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ, ਤੁਹਾਨੂੰ 1000 ਰੁਪਏ ਛੁੱਟ।
ਹਾਂਜੀ, 1000।
ਹਾਂਜੀ।
ਠੀਕ ਹੈ। ਤੇ ਬਾਈ ਜੀ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ। ਟਰੈਕਟਰ ਤੁਹਾਨੂੰ ਦਿਖਾਤਾ, ਮੂਹਰੇ ਆ ਗਿਆ HMT 911 ਬਾਈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੱਧੂ ਮੂਸੇ ਵਾਲੇ ਦੀ ਪਹਿਲੀ ਪਸੰਦ ਹੈ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ।
98 ਮਾਡਲ ਹੈ ਜੀ।
ਕਿੰਨੇ ਮਾਡਲ ਹੈ ਬਾਈ?
98 ਮਾਡਲ ਜੀ।
ਰੰਗ ਪੇਂਟ ਦਾ
ਸਾਰਾ ਬਾਈ ਮਾੜਾ ਮੋਟਾ ਟੱਚਿੰਗ ਤਾਂ ਹੋਈ ਹੁੰਦੀ ਹੈਗੀ, ਜਿਵੇਂ ਟੈਂਕੀ ਆਹ ਚੀਜ਼ ਹੋਈ, ਆਹ ਰੀਜਨਲ ਆ ਗਈ, 100 ਰੀਜਨਲ ਆ ਗਈ, ਮਾੜੇ ਮੋਟੇ ਮਗਰਾੜ ਜਿਵੇਂ ਹੋਏ ਹੁੰਦੇ ਨੇ, ਰੀਜਨਲ ਕੰਪਨੀ ਦੇ ਹੀ ਮਗਰਾੜ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ ਬਲਵੰਤ?
ਟਾਇਰ ਹੈਗੇ ਰੇਟ ਦੇ 80 85 85 ਪੈ ਟਾਇਰ ਹੈਗੇ ਚਾਰੇ।
85 ਪੈਸੇ ਟਾਇਰ ਚੌਕੜਾ ਨੇ ਮਿੱਤਰੋ, ਹਨਾ?
ਹਾਂਜੀ, ਇੰਜਨ ਗੇਅਰ ਟਰੈਕਟਰ ਓਕੇ ਜਮਾ ਵੀਰੇ, ਓਕੇ ਜਮਾ, ਬਾਹ ਕੇ ਤਸੱਲੀ ਕਰਕੇ।
ਇੰਜਨ ਗੇਅਰ ਦਾ ਓਕੇ ਬਾਈ? ਬਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਕਿੰਨੇ ਆ ਗਿਆ ਬਲਵੰਤ?
ਮਾਡਲ ਜੀ 98,
98 ਮਾਡਲ ਆ ਗਿਆ। ਤੇ ਰੇਟ ਦੀ ਗੱਲ ਕੀਤੀ ਜਾਵੇ?
2,90,000 ਰੁਪਈਆ ਰੇਟ ਆ ਵੀਰੇ,
2,90,000 ਡਿਮਾਂਡ ਹੈ।
ਡਿਮਾਂਡ ਹੈ ਜੀ।
ਤੇ ਮੌਕੇ ਤੇ
ਮੌਕੇ 2,65,000 ਰੁਪਈਏ ਦਾ।
2,65,000 ਦਾ ਮੌਕੇ ਤੇ ਬਾਈ ਮਿੱਤਰੋ ਇਹ ਬਣੂਗਾ। ਥੋੜਾ ਮੋਟਾ ਹੋਰ ਵੀ ਮਾਨ ਤਾਨ ਹੋ ਜਾਂਦਾ ਕਈ ਵਾਰ।
ਮਾਣ ਦਾ ਬਾਈ ਆਈ ਆਊ ਦੂਰੋਂ ਆਊਗਾ, ਵੀਡੀਓ ਸ਼ੇਅਰ ਕਰਕੇ ਆਊਗਾ ਵੀ ਬਾਈ SIKANDER MAAN ਦੇ ਪੇਜ ਦੇਖ ਕੇ ਅਸੀਂ ਆਏ ਆਂਗੇ, ਉਹਦਾ ਮਾਣ ਤਾਨ ਕਰਿਆ ਜਾਊਗਾ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਮੂਹਰੇ ਆ ਗਿਆ 3700 ਹਾਲੈਂਡ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ ਬਾਈ ਜੀ। ਇੰਜਨ ਗੇਅਰ ਦਾ ਕਿਵੇਂ ਆ?
ਬਾਈ ਜੀ ਸਾਰਾ ਸੀਲਡ ਟਰੈਕਟਰ ਹੈਗਾ, ਸਾਰਾ ਟਰੈਕਟਰ ਸੀਲਡ ਆ।
ਸਾਰਾ ਸੀਲਡ ਹੈ? ਠੀਕ ਹੈ ਜੀ।
ਪੰਜ ਮਾਡਲ ਆ, ਚਾਰੇ ਟਾਇਰ ਨਵੇਂ ਜਮਾ, MRF ਦੇ 70,000 ਰੁਪਏ ਟਾਇਰ ਆ ਚਾਰੇ।
ਠੀਕ ਹੈ ਜੀ। ਠੀਕ ਹੈ ਜੀ। ਸਾਰੇ ਟਾਇਰ ਰੁਪਿਆ ਪਏ ਨੇ ਬਾਈ, ਟਾਇਰ ਤੁਸੀਂ ਚੈੱਕ ਕਰ ਸਕਦੇ ਹੋ।
ਕੋਈ ਆਵਾਜ਼ ਨਹੀਂ ਹੈਗੀ ਟਰੈਕਟਰ ਦੀ, ਨਹੀਂ ਆਵਾਜ਼ ਕਰਦੇ ਹੁੰਦੇ ਟਰੈਕਟਰ ਇਹ।
ਠੀਕ ਹੈ ਜੀ। ਇੰਜਨ ਗੇਅਰ ਦਾ ਜਮਾ ਓਕੇ ਬਾਈ?
ਜਮਾ ਓਕੇ ਬਾਈ, ਸੀਲਡ ਟਰੈਕਟਰ ਹਜੇ ਤੱਕ ਖੁੱਲਿਆ ਨਹੀਂ ਹੈਗਾ ਇੰਜਣ।
ਠੀਕ ਹੈ ਜੀ।
ਹਾਂਜੀ, ਮਗਰਾੜ ਮੂਡ ਸਾਰਾ ਜੈਨੂਅਨ ਸਿਸਟਮ ਸਾਰਾ ਕੁਝ ਲੱਗਿਆ ਨਾਲ ਉਹ।
ਬਿਲਕੁਲ ਠੀਕ ਹੈ ਜੀ। ਤੇ ਤੁਸੀਂ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਤੇ ਮਾਡਲ ਕਿੰਨੇ ਆ ਗਿਆ ਜਸਵੰਤ?
ਮਾਡਲ 2005 ਜੀ।
2005।
ਹਾਂਜੀ,
ਤੇ 2005 ਦਾ ਰੇਟ ਕਿੰਨਾ ਆ ਗਿਆ ਜਸਵੰਤ?
3,65,000 ਰੁਪਈਆ ਜੀ।
3,65,000 ਮਿੱਤਰੋ ਇਹਦੀ ਡਿਮਾਂਡ ਹੈ।
ਹਾਂਜੀ, 3,45,000 ਰੁਪਏ ਰੇਟ ਦੇ ਦਾਂਗੇ।
ਬਾਕੀ ਮੌਕੇ ਤੇ 3,45,000 ਦਾ ਟਰੈਕਟਰ ਇਹ ਮਿੱਤਰੋ ਬਣੂਗਾ ਮੌਕੇ ਤੇ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਸਰਪੰਚ 575 ਮਹਿੰਦਰਾ, ਤੇ 7 ਮਾਡਲ ਆ ਗਿਆ ਬਾਈ।
ਹਾਂਜੀ, 7 ਮਾਡਲ ਆ ਜੀ।
ਇੰਜਨ ਗੇਅਰ ਦਾ ਕਿਵੇਂ ਆ ਇਹ?
ਬਾਈ ਸਾਰਾ ਓਕੇ ਆ ਜਮਾਂ ਨਾ,
ਜਮਾ ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, 90 ਪੈਸੇ ਟਾਇਰ ਪਏ ਨੇ ਬਾਈ ਚੌਕੜਾ।
90 ਪੈਸੇ ਟਾਇਰ ਆ ਵੀਰੇ ਚਾਰੇ,
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਰੰਗ ਪੇਂਟ ਦਾ ਜਮਾ ਰੇਨ ਵਾਲਾ ਬਾਈ।
ਸਾਰਾ ਰੇਹ ਨਾਲ ਟਰੈਕਟਰ ਆ ਵੀਰੇ। ਮਾੜੀ ਮੋਟੀ ਦੇ ਜਿਵੇਂ ਆਮ ਹੁੰਦੀ ਹੈ ਉਸ ਤਰ੍ਹਾਂ ਦਾ ਹੋਈ ਵੀ ਆ, ਆਪਾਂ ਜਮਾਂ ਸੌਂ ਖਾਣ ਵਾਲਾ ਕੰਮ ਹੈ ਨਹੀਂਗਾ।
ਠੀਕ ਹੈ ਜੀ।
ਹਾਂਜੀ
ਸੌਂ ਖਾਣ ਵਾਲਾ ਤਾਂ ਕੰਮ ਬਾਈ ਕਹਿੰਦਾ ਹੈ ਨਹੀਂ, ਮਾੜਾ ਮੋਟਾ ਤਾਂ ਖੈਰ ਹੋ ਜਾਂਦਾ ਹਨਾ।
ਹਾਂ, ਵਪਾਰੀ ਜਿਹਨੇ ਕਰ ਹੋ ਜਾਂਦੇ ਸੀ
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਮਾਡਲ ਕਿੰਨੇ ਆ ਗਿਆ ਜਸਵੰਤ?
2007 ਜੀ,
2007 ਦਾ ਰੇਟ ਕਿੰਨਾ ਆ ਗਿਆ ਬਾਈ?
3,15,000 ਰੁਪਈਆ ਡਿਮਾਂਡ ਹੈ ਜੀ।
ਇਹ ਤਾਂ ਡਿਮਾਂਡ ਆ ਗਈ। ਤੇ ਮੌਕੇ ਤੇ
ਇਹ ਰੇਟ ਦੇ ਦਾਂਗੇ 2,95,000 ਰੁਪਈਏ ਦਾ।
2,95,000 ਦਾ ਮਿੱਤਰੋ ਇਹ ਮੌਕੇ ਤੇ ਟਰੈਕਟਰ ਬਣੂਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਮਹਿੰਦਰਾ 575 DI। ਤੇ ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਪਾਵਰ ਸਟੀਅਰਿੰਗ ਟਰੈਕਟਰ ਆ, XP plus ਆ, 21 ਮਾਡਲ ਹੈਗਾ, ਟਾਇਰ ਟੂਰ ਸਾਰਾ ਕੁਝ ਰੇਹ ਨਾਲ ਦਾ ਹੈਗਾ, 700 ਟਾਇਰ ਹੈਗਾ 85 90 ਪੈਸੇ ਟਾਇਰ ਹੀ ਹੈਗਾ ਵੀਰੇ ਉਹਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰੇ ਨਾਲ ਨਾਲ ਦੇ ਨੇ। ਕਿੰਨੇ ਕੁ ਪੈਸੇ ਪਏ ਹੋਣੇ? 90 ਪੈਸੇ ਟਾਇਰ ਪਏ ਨੇ ਮਿੱਤਰੋ।
ਬੰਦੇ ਨੇ ਟਾਇਰ ਉਦੋਂ ਇਹਦੇ ਆਏ ਤਾਂ ਕੰਪਨੀ ਦੇ ਆਉਂਦੇ ਨਹੀਂ ਹੈਗੇ, BKT ਦੇ ਆਉਂਦੇ ਨਹੀਂ ਹੈਗੇ।
ਠੀਕ ਹੈ ਜੀ।
ਬੰਦੇ ਨੇ ਟਾਇਰ ਉਦੋਂ BKT ਦੇ ਚਾਰੇ ਟਾਇਰ ਪਵਾਤੇ ਸੀਗੇ, ਮੂਹਰੇ 650 ਦੇ ਪਵਾਤੇ ਸੀਗੇ, ਵੱਡੇ ਟਾਇਰ।
ਠੀਕ ਹੈ ਜੀ। ਠੀਕ ਹੈ ਜੀ।
ਕੀ ਮਾਡਲ ਦੇ ਟਾਇਰ ਨੇ?
21 ਮਾਡਲ ਦੀ ਟਾਇਰ ਨੇ।
ਹਾਂਜੀ ਹਾਂ, ਨਵਾਂ 1328 ਹੈ, ਨਵਾਂ ਟਰੈਕਟਰ ਹੈਗਾ, ਲੋਨ ਕਲੀਅਰ ਆ, ਕਾਗਜ਼ ਪੱਤਰ ਮੌਕੇ ਤੇ ਹਾਜ਼ਰ ਆ ਵੀਰੇ ਸਾਰੇ ਇਹਦੇ।
ਤੇ 1328 ਵਾਲੇ। ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਮਾਡਲ ਕਿੰਨੇ ਆ ਗਿਆ ਇਹ ਜਸਵੰਤ?
ਮਾਡਲ 21 ਜੀ।
21 ਮਾਡਲ ਆ ਗਿਆ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਜਸਵੰਤ?
ਰੇਟ ਤਾਂ ਵੀ ਇਹਦਾ 5,45,000 ਰੁਪਈਆ ਹੈਗਾ।
5,45,000 ਡਿਮਾਂਡ ਹੈ।
ਹਾਂਜੀ।
ਤੇ ਮੌਕੇ ਤੇ?
ਮੌਕੇ ਦੇ ਰੇਟ ਦੇ 5.25 ਲੱਖ ਰੁਪਏ ਦਾ।
5.25 ਲੱਖ ਦਾ ਇਹ ਮਿੱਤਰੋ ਮੌਕੇ ਤੇ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
5 ਲੱਖ ਰੁਪਏ ਲੋਨ ਵੀ ਹੋ ਜੂ ਤੇ।
5 ਲੱਖ ਲੋਨ ਵੀ ਹੋ ਜੂ?
ਹਾਂਜੀ।
5 ਲੱਖ ਰੁਪਿਆ ਲੋਨ ਵੀ ਹੋ ਜੂ ਇਸ ਟਰੈਕਟਰ ਤੇ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰ। ਲਓ ਵੀ ਮਿੱਤਰੋ, ਮੂਹਰੇ ਆ ਗਿਆ ਸਵਰਾਜ 735 FE ਬਾਹਰ ਪੰਪ ਵਾਲਾ। ਬਾਈ ਜੀ ਦੱਸਿਓ ਇਹਦੇ ਬਾਰੇ।
2004 ਮਾਡਲ ਟਰੈਕਟਰ ਆ ਵੀਰੇ।
ਠੀਕ ਹੈ ਜੀ।
ਸਾਰਾ ਰੀਜਨਲ ਟਰੈਕਟਰ, ਕਿਤੇ ਰੰਗ ਜਮਾਂ ਹੀ ਗਰੰਟੀ ਆ ਫੁੱਲ ਇਹਦੀ ਵੀਰੇ।
ਸਾਰਾ ਰੰਗ ਪੇਂਟ ਦਾ ਤੇ ਇੰਜਨ ਗੇਅਰ ਦਾ
ਜਮਾ ਓਕੇ ਵੀਰੇ, ਸੀਲਡ ਇੰਜਨ ਉਂਜਨ ਅਜੇ ਤੱਕ।
ਠੀਕ ਹੈ ਜੀ।
ਮਗਰਾੜ ਮੂੜ ਸਾਰੇ ਜੈਨੂਅਨ ਨੇ।
ਠੀਕ ਹੈ ਜੀ, ਨਾਲ ਦੇ ਨੇ?
ਹਾਂ ਜੀ, ਰੀਜਨਲ ਨਾਲ ਦੇ ਆ।
ਠੀਕ ਹੈ ਜੀ। ਟਰੈਕਟਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਟਾਇਰ 90 ਪੈਸੇ ਟਾਇਰ ਵੀਰੇ।
90 ਪੈਸੇ ਟਾਇਰ ਪਏ ਨੇ ਬਾਈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਸਾਰਾ ਇੰਜਨ ਉਂਜਨ ਵੀ ਸਾਰਾ ਕੁਝ ਸੀਲਡ ਆ ਵੀਰੇ।
ਇੰਜਨ ਵੀ ਸਾਰਾ ਸੀਲਡ ਹੈ ਬਾਈ, ਬਿਲਕੁਲ ਦੇਖ ਸਕਦੇ ਹੋ ਤੁਸੀਂ।
ਖੁੱਲਿਆ ਨਾ ਕੋਈ ਬਲੋ ਨਹੀਂ, ਫਲੋ ਨਹੀਂ, ਕੁਛ ਨਹੀਂ ਹੈਗਾ।
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਗਿਆ ਸੀ ਬਾਈ?
ਇਹ ਮਾਡਲ 2004 ਵੀਰੇ।
2004 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
270।
270 ਡਿਮਾਂਡ ਹੈ।
ਡਿਮਾਂਡ ਹੈ ਜੀ।
ਤੇ ਮੌਕੇ ਤੇ?
2,45,000 ਰੁਪਏ ਦਾ।
2,45,000 ਦਾ ਮੌਕੇ ਤੇ ਇਹ ਟਰੈਕਟਰ ਮਿੱਤਰੋ ਬਣੂਗਾ। ਤੇ ਮੂਹਰੇ ਆ ਗਿਆ 4511, ਇਹਦੇ ਬਾਰੇ ਦੱਸੀ ਬਾਈ।
99 ਮਾਡਲ ਆ ਵੀਰੇ। 99 ਮਾਡਲ ਟਰੈਕਟਰ ਆ ਵੀਰੇ।
ਠੀਕ ਹੈ ਜੀ।
ਟਰੈਕਟਰ ਇਹਦਾ ਵੀ ਇੰਜਨ ਗੇਅਰ ਪੂਰਾ ਵਧੀਆ ਓਕੇ ਹੈਗਾ।
ਠੀਕ ਹੈ ਜੀ।
ਹਾਂਜੀ, ਟਾਇਰ ਹੈਗੇ 45 ਕੁ ਪੈਸੇ ਮਗਰਲੇ, ਮੂਹਰਲੇ ਘਸੇ ਵੀ ਆ।
ਠੀਕ ਹੈ ਜੀ। ਮੂਹਰਲੇ ਗੋਲ ਨੇ।
ਹਾਂ, ਸੈਲਫ ਸਟਾਰਟ ਆ।
ਠੀਕ ਹੈ ਜੀ। ਸੈਲਫ ਸਟਾਰਟ ਹੈ, ਸਾਊਂਡ ਸਿਸਟਮ ਵਿੱਚ ਜਾਊ।
ਆ ਡੈਕ ਡੁੱਕ ਸਭ ਕੁਝ, ਸਾਰਾ ਕੁਝ ਨਾਲ ਹੀ ਹੈ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ 99 ਮਾਡਲ ਆ ਬਾਈ?
99 ਮਾਡਲ ਹੈ।
99 ਮਾਡਲ ਦਾ ਰੇਟ ਕਿੰਨਾ ਆ ਗਿਆ ਜਸਵੰਤ?
ਰੇਟ ਤਾਂ 1,45,000 ਰੁਪਏ ਦਾ।
1,45,000 ਡਿਮਾਂਡ ਆ ਗਈ ਤਾਂ।
ਹਾਂਜੀ।
ਤੇ ਮੌਕੇ ਤੇ?
1,20,000 ਦਾ।
1,20,000 ਦਾ ਮੌਕੇ ਤੇ ਟਰੈਕਟਰ ਬਣੂਗਾ। ਇਸ ਤੋਂ ਇਲਾਵਾ ਜਸਵੰਤ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆ ਆਪਣੇ ਕੋਲ?
ਹੋਰ ਵੀਰੇ ਟਰੈਕਟਰ 735 ਖੜਿਆ, ਬਰਨਾਲੇ ਖੜੇ ਨੇ।
ਠੀਕ ਹੈ ਜੀ।
ਇੱਕ 97 ਮਾਡਲ ਹੈ, ਇੱਕ 98 ਮਾਡਲ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਵਿੱਚ ਵੀ ਕੱਟ ਲੈਂਦੇ ਹੋ?
ਹਾਂ ਵੀਰੇ, ਵਿੱਚ ਵੀ ਕੱਟ ਲੈਂਦੇ ਹੈਗੇ। ਜੇ ਕਿਸੇ ਨੇ ਬਾਈ ਨੂੰ ਵੇਚਣਾ ਕੋਈ ਹੋਰ ਹੁੰਦਾ, ਸਿੱਧਾ ਆਪਾਂ ਉਹ ਵੀ ਲੈ ਲਾਂਗੇ।
ਠੀਕ, ਠੀਕ ਹੈ ਜੀ। ਤੇ ਲੋਕੇਸ਼ਨ ਤਾਂ ਆਪਾਂ ਬਾਈਆਂ ਨੂੰ ਦੱਸ ਹੀ ਦਿੱਤੀ।
ਹਾਂਜੀ, ਕੋਠੇ ਸਾਡੇ ਜੰਡੋ ਕੇ ਬਾਈ ਦੇ ਆ।
ਤੇ ਜੰਡੋ ਕੇ ਕੋਠੇ ਵੱਜਦੇ ਆ।
ਹਾਂਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਭਰਾ?
98142 42821, 98142 42821।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।